ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅੱਜ cm mann gurdaspur ਦਾ ਦੌਰਾ ਕਰਨਗੇ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਆ ਨਵੇਂ ਘਰ ਦੇ ਜਿਹੜੇ ਆ ਕਾਗਜ਼ ਪੀੜਤਾਂ ਨੂੰ ਸੌਂਪੇ ਜਾਣਗੇ। ਤਾਂ ਲਗਾਤਾਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਬਣਿਆ ਸੀਗਾ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜੀ ਆ ਤਬਾਹੀ ਮਚਾਈ ਸੀਗੀ। ਕਈ ਲੋਕ ਜਿਹੜੇ ਬੇਘਰ ਹੋ ਗਏ ਸੀਗੇ, ਕੱਚੇ ਘਰ ਢਹਿ ਢੇਰੀ ਹੋ ਗਏ ਸੀਗੇ। ਉਹਨਾਂ ਦੀਆਂ ਜਾਨਵਰਾਂ ਦੀ ਗੱਲ ਕੀਤੀ ਜਾਵੇ ਤਾਂ ਜਾਨਵਰ ਵੀ ਜਿਹੜੇ ਸੀਗੇ ਉਹਨਾਂ ਦੇ ਲਾਪਤਾ ਹੋ ਗਏ ਸੀਗੇ। ਤਾਂ ਇਸ ਨੂੰ ਸਾਰੀ ਸਥਿਤੀ ਨੂੰ ਦੇਖਦੇ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹੜ੍ਹ ਪੀੜਤ ਨੂੰ ਜਿਹੜਾ ਆ ਨਵੇਂ ਘਰ ਦਿੱਤੇ ਜਾਣਗੇ। ਤਾਂ ਉਸੇ ਤਹਿਤ ਅੱਜ ਗੁਰਦਾਸਪੁਰ ਦਾ ਦੌਰਾ ਕਰਕੇ cm mann ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਨੂੰ ਨਵੇਂ ਘਰ ਦੇ ਜਿਹੜੇ ਆ ਕਾਗਜ਼ ਸੌਂਪਣਗੇ। ਔਰ ਦੂਜੇ ਪਾਸੇ ਦੀਨਾਨਗਰ ਦੀ ਗੱਲ ਕੀਤੀ ਜਾਵੇ ਤਾਂ ਦੀਨਾਨਗਰ ਦੇ ਵਿੱਚ ਗੰਨਾ ਮਿਲ ਦੇ ਵਿੱਚ ਨਵੀਂ ਯੂਨਿਟ ਦਾ ਜਿਹੜਾ ਉਦਘਾਟਨ ਵੀ ਕਰਨਗੇ। ਦੋ ਅੱਜ ਜਿਹੜੇ ਆ ਖਾਸ ਪ੍ਰੋਗਰਾਮ cm mann ਦੇ ਗੁਰਦਾਸਪੁਰ ਅਤੇ ਦੀਨਾਨਗਰ ਦੇ ਵਿੱਚ ਹੋਣਗੇ। ਦੂਆ ਪ੍ਰੋਗਰਾਮ, ਪਹਿਲਾ ਪ੍ਰੋਗਰਾਮ ਇਹ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਪਹੁੰਚ ਕੇ ਤਾਂ ਜਿਹੜੇ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦੀਆਂ ਜਿਹੜੇ ਨਵੇਂ ਘਰ ਸੀਗੇ ਉਹ ਨਵੇਂ ਘਰ ਦੇ ਜਿਹੜੇ ਕਾਗਜ਼ ਸੌਂਪੇ ਜਾਣਗੇ। ਔਰ ਦੂਸਰਾ ਜਿਹੜਾ ਪ੍ਰੋਗਰਾਮ ਸੀਗਾ ਉਸ ਤੋਂ ਬਾਅਦ ਦੀਨਾਨਗਰ ਪਹੁੰਚਣਗੇ। ਦੀਨਾਨਗਰ ਪਹੁੰਚ ਕੇ ਗੰਨਾ ਮਿਲ ਦਾ ਜਿਹੜਾ ਨਵਾਂ ਯੂਨਿਟ ਸੀਗਾ ਉਸ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਲਗਾਤਾਰ ਜਿਹੜੇ ਆ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਸੀਗਾ, ਖਾਸ ਕਰਕੇ ਡੇਰਾ ਬਾਬਾ ਨਾਨਕ ਅਤੇ ਗੁਰਦਾਸਪੁਰ ਨੂੰ ਜ਼ਿਆਦਾ ਜਿਹੜੀ ਮਾਰ ਪਈ ਸੀਗੀ। ਉਹਨਾਂ ਦੇ ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਤਾਂ ਕਾਫੀ ਲੋਕ ਮੁਸ਼ਕਲਾਂ ਦੇ ਵਿੱਚ ਲੰਘ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਜਦੋਂ ਉਸ ਟਾਈਮ ਸੀਐਮ ਆ ਤੇ ਕਈ ਜਿਹੜੇ ਆ ਅਧਿਕਾਰੀ ਉੱਥੇ ਪਹੁੰਚੇ ਸੀਗੇ, ਉਸ ਇਲਾਕਿਆਂ ਦਾ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀਗਾ। ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜੀ ਗੁਹਾਰ ਲਗਾਈ ਜਾ ਰਹੀ ਸੀ, ਤਾਂ ਸਾਡੇ ਜਿਹੜੇ ਕੱਚੇ ਘਰ ਨੇ ਜਾਂ ਫਿਰ ਜਿਹੜੇ ਘਰ ਢਹਿ ਢੇਰੀ ਹੋਏ ਨੇ ਉਹਨਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ, ਤਾਂ ਸਾਨੂੰ ਜਿਹੜੇ ਆ ਨਵੇਂ ਘਰ ਬਣਾ ਦਿੱਤੇ ਜਾਣ। ਤਾਂ ਇਸ ਦੀਆਂ ਮੁਸ਼ਕਲਾਂ ਸੁਣ ਕੇ cm mann ਨੇ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਨੇ, ਜਿਨ੍ਹਾਂ ਦੇ ਮਕਾਨ ਹਲੇ ਵੀ ਕੱਚੇ ਨੇ, ਉਹਨਾਂ ਨੂੰ ਜਿਹੜੇ ਆ ਪੱਕੇ ਮਕਾਨ ਦਿੱਤੇ ਜਾਣਗੇ। ਤਾਂ ਆਪਣਾ ਵਾਅਦਾ ਪੂਰਾ ਕਰਦਿਆਂ ਹੋਇਆ ਅੱਜ cm mann gurdaspur ਵਿੱਚ ਪਹੁੰਚਣਗੇ। ਤਾਂ ਜਿਹੜੇ ਹੜ੍ਹ ਪੀੜਤ ਨੇ ਡੇਰਾ ਬਾਬਾ ਨਾਨਕ, ਖਾਸ ਕਰਕੇ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਨਵੇਂ ਘਰ ਦੇ ਜਿਹੜੇ ਨੇ ਕਾਗਜ਼ ਵੀ ਸੌਂਪੇ ਜਾਣਗੇ। ਉਸ ਤੋਂ ਬਾਅਦ ਦੀਨਾਨਗਰ ਪਹੁੰਚ ਕੇ ਗੰਨੇ ਮਿਲ ਦਾ ਜਿਹੜਾ ਨਵਾਂ ਯੂਨਿਟ ਆ ਉਸ ਦਾ ਵੀ ਉਦਘਾਟਨ ਜਿਹੜਾ ਆ cm mann ਦੇ ਵੱਲੋਂ ਕੀਤਾ ਜਾਵੇਗਾ।
ਕੱਲ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅੱਜ cm mann gurdaspur ਦਾ ਦੌਰਾ ਕਰਨਗੇ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਆ ਨਵੇਂ ਘਰ ਦੇ ਜਿਹੜੇ ਆ ਕਾਗਜ਼ ਪੀੜਤਾਂ ਨੂੰ ਸੌਂਪੇ ਜਾਣਗੇ। ਤਾਂ ਲਗਾਤਾਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਬਣਿਆ ਸੀਗਾ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜੀ ਆ ਤਬਾਹੀ ਮਚਾਈ ਸੀਗੀ। ਕਈ ਲੋਕ ਜਿਹੜੇ ਬੇਘਰ ਹੋ ਗਏ ਸੀਗੇ, ਕੱਚੇ ਘਰ ਢਹਿ ਢੇਰੀ ਹੋ ਗਏ ਸੀਗੇ। ਉਹਨਾਂ ਦੀਆਂ ਜਾਨਵਰਾਂ ਦੀ ਗੱਲ ਕੀਤੀ ਜਾਵੇ ਤਾਂ ਜਾਨਵਰ ਵੀ ਜਿਹੜੇ ਸੀਗੇ ਉਹਨਾਂ ਦੇ ਲਾਪਤਾ ਹੋ ਗਏ ਸੀਗੇ। ਤਾਂ ਇਸ ਨੂੰ ਸਾਰੀ ਸਥਿਤੀ ਨੂੰ ਦੇਖਦੇ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹੜ੍ਹ ਪੀੜਤ ਨੂੰ ਜਿਹੜਾ ਆ ਨਵੇਂ ਘਰ ਦਿੱਤੇ ਜਾਣਗੇ। ਤਾਂ ਉਸੇ ਤਹਿਤ ਅੱਜ ਗੁਰਦਾਸਪੁਰ ਦਾ ਦੌਰਾ ਕਰਕੇ cm mann ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਨੂੰ ਨਵੇਂ ਘਰ ਦੇ ਜਿਹੜੇ ਆ ਕਾਗਜ਼ ਸੌਂਪਣਗੇ। ਔਰ ਦੂਜੇ ਪਾਸੇ ਦੀਨਾਨਗਰ ਦੀ ਗੱਲ ਕੀਤੀ ਜਾਵੇ ਤਾਂ ਦੀਨਾਨਗਰ ਦੇ ਵਿੱਚ ਗੰਨਾ ਮਿਲ ਦੇ ਵਿੱਚ ਨਵੀਂ ਯੂਨਿਟ ਦਾ ਜਿਹੜਾ ਉਦਘਾਟਨ ਵੀ ਕਰਨਗੇ। ਦੋ ਅੱਜ ਜਿਹੜੇ ਆ ਖਾਸ ਪ੍ਰੋਗਰਾਮ cm mann ਦੇ ਗੁਰਦਾਸਪੁਰ ਅਤੇ ਦੀਨਾਨਗਰ ਦੇ ਵਿੱਚ ਹੋਣਗੇ। ਦੂਆ ਪ੍ਰੋਗਰਾਮ, ਪਹਿਲਾ ਪ੍ਰੋਗਰਾਮ ਇਹ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਪਹੁੰਚ ਕੇ ਤਾਂ ਜਿਹੜੇ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦੀਆਂ ਜਿਹੜੇ ਨਵੇਂ ਘਰ ਸੀਗੇ ਉਹ ਨਵੇਂ ਘਰ ਦੇ ਜਿਹੜੇ ਕਾਗਜ਼ ਸੌਂਪੇ ਜਾਣਗੇ। ਔਰ ਦੂਸਰਾ ਜਿਹੜਾ ਪ੍ਰੋਗਰਾਮ ਸੀਗਾ ਉਸ ਤੋਂ ਬਾਅਦ ਦੀਨਾਨਗਰ ਪਹੁੰਚਣਗੇ। ਦੀਨਾਨਗਰ ਪਹੁੰਚ ਕੇ ਗੰਨਾ ਮਿਲ ਦਾ ਜਿਹੜਾ ਨਵਾਂ ਯੂਨਿਟ ਸੀਗਾ ਉਸ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਲਗਾਤਾਰ ਜਿਹੜੇ ਆ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਸੀਗਾ, ਖਾਸ ਕਰਕੇ ਡੇਰਾ ਬਾਬਾ ਨਾਨਕ ਅਤੇ ਗੁਰਦਾਸਪੁਰ ਨੂੰ ਜ਼ਿਆਦਾ ਜਿਹੜੀ ਮਾਰ ਪਈ ਸੀਗੀ। ਉਹਨਾਂ ਦੇ ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਤਾਂ ਕਾਫੀ ਲੋਕ ਮੁਸ਼ਕਲਾਂ ਦੇ ਵਿੱਚ ਲੰਘ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਜਦੋਂ ਉਸ ਟਾਈਮ ਸੀਐਮ ਆ ਤੇ ਕਈ ਜਿਹੜੇ ਆ ਅਧਿਕਾਰੀ ਉੱਥੇ ਪਹੁੰਚੇ ਸੀਗੇ, ਉਸ ਇਲਾਕਿਆਂ ਦਾ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀਗਾ। ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜੀ ਗੁਹਾਰ ਲਗਾਈ ਜਾ ਰਹੀ ਸੀ, ਤਾਂ ਸਾਡੇ ਜਿਹੜੇ ਕੱਚੇ ਘਰ ਨੇ ਜਾਂ ਫਿਰ ਜਿਹੜੇ ਘਰ ਢਹਿ ਢੇਰੀ ਹੋਏ ਨੇ ਉਹਨਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ, ਤਾਂ ਸਾਨੂੰ ਜਿਹੜੇ ਨਵੇਂ ਘਰ ਬਣਾ ਦਿੱਤੇ ਜਾਣ। ਤਾਂ ਇਸ ਦੀਆਂ ਮੁਸ਼ਕਲਾਂ ਸੁਣ ਕੇ cm mann ਨੇ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਨੇ, ਜਿਨ੍ਹਾਂ ਦੇ ਮਕਾਨ ਹਲੇ ਵੀ ਕੱਚੇ ਨੇ, ਉਹਨਾਂ ਨੂੰ ਜਿਹੜੇ ਆ ਪੱਕੇ ਮਕਾਨ ਦਿੱਤੇ ਜਾਣਗੇ। ਤਾਂ ਆਪਣਾ ਵਾਅਦਾ ਪੂਰਾ ਕਰਦਾ ਹੋਇਆ ਅੱਜ cm mann ਗੁਰਦਾਸਪੁਰ ਵਿੱਚ ਪਹੁੰਚਣਗੇ। ਤਾਂ ਜਿਹੜੇ ਹੜ੍ਹ ਪੀੜਤ ਨੇ ਡੇਰਾ ਬਾਬਾ ਨਾਨਕ, ਖਾਸ ਕਰਕੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਨਵੇਂ ਘਰ ਦੇ ਜਿਹੜੇ ਨੇ ਕਾਗਜ਼ ਵੀ ਸੌਂਪੇ ਜਾਣਗੇ। ਉਸ ਤੋਂ ਬਾਅਦ ਦੀਨਾਨਗਰ ਪਹੁੰਚ ਕੇ ਗੰਨੇ ਮਿਲ ਦਾ ਜਿਹੜਾ ਨਵਾਂ ਯੂਨਿਟ ਆ ਉਸ ਦਾ ਵੀ ਉਦਘਾਟਨ ਜਿਹੜਾ ਆ cm mann ਦੇ ਵੱਲੋਂ ਕੀਤਾ ਜਾਵੇਗਾ।
ਕੱਲ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅੱਜ cm mann gurdaspur ਦਾ ਦੌਰਾ ਕਰਨਗੇ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਆ ਨਵੇਂ ਘਰ ਦੇ ਜਿਹੜੇ ਆ ਕਾਗਜ਼ ਪੀੜਤਾਂ ਨੂੰ ਸੌਂਪੇ ਜਾਣਗੇ। ਤਾਂ ਲਗਾਤਾਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਬਣਿਆ ਸੀਗਾ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜੀ ਹੈ ਤਬਾਹੀ ਮਚਾਈ ਸੀਗੀ। ਕਈ ਲੋਕ ਜਿਹੜੇ ਬੇਘਰ ਹੋ ਗਏ ਸੀਗੇ, ਕੱਚੇ ਘਰ ਢਹਿ ਢੇਰੀ ਹੋ ਗਏ ਸੀਗੇ। ਉਹਨਾਂ ਦੀਆਂ ਜਾਨਵਰਾਂ ਦੀ ਗੱਲ ਕੀਤੀ ਜਾਵੇ ਤਾਂ ਜਾਨਵਰ ਵੀ ਜਿਹੜੇ ਸੀਗੇ ਉਹਨਾਂ ਦੇ ਲਾਪਤਾ ਹੋ ਗਏ ਸੀਗੇ। ਤਾਂ ਇਸ ਨੂੰ ਸਾਰੀ ਸਥਿਤੀ ਨੂੰ ਦੇਖਦੇ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹੜ੍ਹ ਪੀੜਤ ਨੂੰ ਜਿਹੜਾ ਆ ਨਵੇਂ ਘਰ ਦਿੱਤੇ ਜਾਣਗੇ। ਤਾਂ ਉਸੇ ਤਹਿਤ ਅੱਜ ਗੁਰਦਾਸਪੁਰ ਦਾ ਦੌਰਾ ਕਰਕੇ cm mann ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਨੂੰ ਨਵੇਂ ਘਰ ਦੇ ਜਿਹੜੇ ਆ ਕਾਗਜ਼ ਸੌਂਪਣਗੇ। ਔਰ ਦੂਜੇ ਪਾਸੇ ਦੀਨਾਨਗਰ ਦੀ ਗੱਲ ਕੀਤੀ ਜਾਵੇ ਤਾਂ ਦੀਨਾਨਗਰ ਦੇ ਵਿੱਚ ਗੰਨਾ ਮਿਲ ਦੇ ਵਿੱਚ ਨਵੀਂ ਯੂਨਿਟ ਦਾ ਜਿਹੜਾ ਉਦਘਾਟਨ ਵੀ ਕਰਨਗੇ। ਦੋ ਅੱਜ ਜਿਹੜੇ ਆ ਖਾਸ ਪ੍ਰੋਗਰਾਮ cm mann ਦੇ ਗੁਰਦਾਸਪੁਰ ਅਤੇ ਦੀਨਾਨਗਰ ਦੇ ਵਿੱਚ ਹੋਣਗੇ। ਦੂਆ ਪ੍ਰੋਗਰਾਮ, ਪਹਿਲਾ ਪ੍ਰੋਗਰਾਮ ਇਹ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਪਹੁੰਚ ਕੇ ਤਾਂ ਜਿਹੜੇ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦੀਆਂ ਜਿਹੜੇ ਨਵੇਂ ਘਰ ਸੀਗੇ ਉਹ ਨਵੇਂ ਘਰ ਦੇ ਜਿਹੜੇ ਕਾਗਜ਼ ਸੌਂਪੇ ਜਾਣਗੇ। ਔਰ ਦੂਸਰਾ ਜਿਹੜਾ ਪ੍ਰੋਗਰਾਮ ਸੀਗਾ ਉਸ ਤੋਂ ਬਾਅਦ ਦੀਨਾਨਗਰ ਪਹੁੰਚਣਗੇ। ਦੀਨਾਨਗਰ ਪਹੁੰਚ ਕੇ ਗੰਨਾ ਮਿਲ ਦਾ ਜਿਹੜਾ ਨਵਾਂ ਯੂਨਿਟ ਸੀਗਾ ਉਸ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਲਗਾਤਾਰ ਜਿਹੜੇ ਆ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਸੀਗਾ, ਖਾਸ ਕਰਕੇ ਡੇਰਾ ਬਾਬਾ ਨਾਨਕ ਅਤੇ ਗੁਰਦਾਸਪੁਰ ਨੂੰ ਜ਼ਿਆਦਾ ਜਿਹੜੀ ਮਾਰ ਪਈ ਸੀਗੀ। ਉਹਨਾਂ ਦੇ ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਤਾਂ ਕਾਫੀ ਲੋਕ ਮੁਸ਼ਕਲਾਂ ਦੇ ਵਿੱਚ ਲੰਘ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਜਦੋਂ ਉਸ ਟਾਈਮ ਸੀਐਮ ਆ ਤੇ ਕਈ ਜਿਹੜੇ ਆ ਅਧਿਕਾਰੀ ਉੱਥੇ ਪਹੁੰਚੇ ਸੀਗੇ, ਉਸ ਇਲਾਕਿਆਂ ਦਾ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀਗਾ। ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜੀ ਗੁਹਾਰ ਲਗਾਈ ਜਾ ਰਹੀ ਸੀ, ਤਾਂ ਸਾਡੇ ਜਿਹੜੇ ਕੱਚੇ ਘਰ ਨੇ ਜਾਂ ਫਿਰ ਜਿਹੜੇ ਘਰ ਢਹਿ ਢੇਰੀ ਹੋਏ ਨੇ ਉਹਨਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ, ਤਾਂ ਸਾਨੂੰ ਜਿਹੜੇ ਆ ਨਵੇਂ ਘਰ ਬਣਾ ਦਿੱਤੇ ਜਾਣ। ਤਾਂ ਇਸ ਦੀਆਂ ਮੁਸ਼ਕਲਾਂ ਸੁਣ ਕੇ cm mann ਨੇ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਨੇ, ਜਿਨ੍ਹਾਂ ਦੇ ਮਕਾਨ ਹਲੇ ਵੀ ਕੱਚੇ ਨੇ, ਉਹਨਾਂ ਨੂੰ ਜਿਹੜੇ ਆ ਪੱਕੇ ਮਕਾਨ ਦਿੱਤੇ ਜਾਣਗੇ। ਤਾਂ ਆਪਣਾ ਵਾਅਦਾ ਪੂਰਾ ਕਰਦਾ ਹੋਇਆ ਅੱਜ cm mann gurdaspur ਵਿੱਚ ਪਹੁੰਚਣਗੇ। ਤਾਂ ਜਿਹੜੇ ਹੜ੍ਹ ਪੀੜਤ ਨੇ ਡੇਰਾ ਬਾਬਾ ਨਾਨਕ, ਖਾਸ ਕਰਕੇ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਨਵੇਂ ਘਰ ਦੇ ਜਿਹੜੇ ਨੇ ਕਾਗਜ਼ ਵੀ ਸੌਂਪੇ ਜਾਣਗੇ। ਉਸ ਤੋਂ ਬਾਅਦ ਦੀਨਾਨਗਰ ਪਹੁੰਚ ਕੇ ਗੰਨੇ ਮਿਲ ਦਾ ਜਿਹੜਾ ਨਵਾਂ ਯੂਨਿਟ ਆ ਉਸ ਦਾ ਵੀ ਉਦਘਾਟਨ ਜਿਹੜਾ ਆ cm mann ਦੇ ਵੱਲੋਂ ਕੀਤਾ ਜਾਵੇਗਾ।
ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅੱਜ cm mann gurdaspur ਦਾ ਦੌਰਾ ਕਰਨਗੇ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਆ ਨਵੇਂ ਘਰ ਦੇ ਜਿਹੜੇ ਆ ਕਾਗਜ਼ ਪੀੜਤਾਂ ਨੂੰ ਸੌਂਪੇ ਜਾਣਗੇ। ਤਾਂ ਲਗਾਤਾਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਬਣਿਆ ਸੀਗਾ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜੀ ਆ ਤਬਾਹੀ ਮਚਾਈ ਸੀਗੀ। ਕਈ ਲੋਕ ਜਿਹੜੇ ਬੇਘਰ ਹੋ ਗਏ ਸੀਗੇ, ਕੱਚੇ ਘਰ ਢਹਿ ਢੇਰੀ ਹੋ ਗਏ ਸੀਗੇ। ਉਹਨਾਂ ਦੀਆਂ ਜਾਨਵਰਾਂ ਦੀ ਗੱਲ ਕੀਤੀ ਜਾਵੇ ਤਾਂ ਜਾਨਵਰ ਵੀ ਜਿਹੜੇ ਸੀਗੇ ਉਹਨਾਂ ਦੇ ਲਾਪਤਾ ਹੋ ਗਏ ਸੀਗੇ। ਤਾਂ ਇਸ ਨੂੰ ਸਾਰੀ ਸਥਿਤੀ ਨੂੰ ਦੇਖਦੇ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹੜ੍ਹ ਪੀੜਤ ਨੂੰ ਜਿਹੜਾ ਆ ਨਵੇਂ ਘਰ ਦਿੱਤੇ ਜਾਣਗੇ। ਤਾਂ ਉਸੇ ਤਹਿਤ ਅੱਜ ਗੁਰਦਾਸਪੁਰ ਦਾ ਦੌਰਾ ਕਰਕੇ cm mann ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਨੂੰ ਨਵੇਂ ਘਰ ਦੇ ਜਿਹੜੇ ਆ ਕਾਗਜ਼ ਸੌਂਪਣਗੇ। ਔਰ ਦੂਜੇ ਪਾਸੇ ਦੀਨਾਨਗਰ ਦੀ ਗੱਲ ਕੀਤੀ ਜਾਵੇ ਤਾਂ ਦੀਨਾਨਗਰ ਦੇ ਵਿੱਚ ਗੰਨਾ ਮਿਲ ਦੇ ਵਿੱਚ ਨਵੀਂ ਯੂਨਿਟ ਦਾ ਜਿਹੜਾ ਉਦਘਾਟਨ ਵੀ ਕਰਨਗੇ। ਦੋ ਅੱਜ ਜਿਹੜੇ ਆ ਖਾਸ ਪ੍ਰੋਗਰਾਮ cm mann ਦੇ ਗੁਰਦਾਸਪੁਰ ਅਤੇ ਦੀਨਾਨਗਰ ਦੇ ਵਿੱਚ ਹੋਣਗੇ। ਦੂਆ ਪ੍ਰੋਗਰਾਮ, ਪਹਿਲਾ ਪ੍ਰੋਗਰਾਮ ਇਹ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਪਹੁੰਚ ਕੇ ਤਾਂ ਜਿਹੜੇ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦੀਆਂ ਜਿਹੜੇ ਨਵੇਂ ਘਰ ਸੀਗੇ ਉਹ ਨਵੇਂ ਘਰ ਦੇ ਜਿਹੜੇ ਕਾਗਜ਼ ਸੌਂਪੇ ਜਾਣਗੇ। ਔਰ ਦੂਸਰਾ ਜਿਹੜਾ ਪ੍ਰੋਗਰਾਮ ਸੀਗਾ ਉਸ ਤੋਂ ਬਾਅਦ ਦੀਨਾਨਗਰ ਪਹੁੰਚਣਗੇ। ਦੀਨਾਨਗਰ ਪਹੁੰਚ ਕੇ ਗੰਨਾ ਮਿਲ ਦਾ ਜਿਹੜਾ ਨਵਾਂ ਯੂਨਿਟ ਸੀਗਾ ਉਸ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਲਗਾਤਾਰ ਜਿਹੜੇ ਆ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਸੀਗਾ, ਖਾਸ ਕਰਕੇ ਡੇਰਾ ਬਾਬਾ ਨਾਨਕ ਅਤੇ ਗੁਰਦਾਸਪੁਰ ਨੂੰ ਜ਼ਿਆਦਾ ਜਿਹੜੀ ਮਾਰ ਪਈ ਸੀਗੀ। ਉਹਨਾਂ ਦੇ ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਤਾਂ ਕਾਫੀ ਲੋਕ ਮੁਸ਼ਕਲਾਂ ਦੇ ਵਿੱਚ ਲੰਘ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਜਦੋਂ ਉਸ ਟਾਈਮ ਸੀਐਮ ਆ ਤੇ ਕਈ ਜਿਹੜੇ ਆ ਅਧਿਕਾਰੀ ਉੱਥੇ ਪਹੁੰਚੇ ਸੀਗੇ, ਉਸ ਇਲਾਕਿਆਂ ਦਾ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀਗਾ। ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜੀ ਗੁਹਾਰ ਲਗਾਈ ਜਾ ਰਹੀ ਸੀ, ਤਾਂ ਸਾਡੇ ਜਿਹੜੇ ਕੱਚੇ ਘਰ ਨੇ ਜਾਂ ਫਿਰ ਜਿਹੜੇ ਘਰ ਢਹਿ ਢੇਰੀ ਹੋਏ ਨੇ ਉਹਨਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ, ਤਾਂ ਸਾਨੂੰ ਜਿਹੜੇ ਨਵੇਂ ਘਰ ਬਣਾ ਦਿੱਤੇ ਜਾਣ। ਤਾਂ ਇਸ ਦੀਆਂ ਮੁਸ਼ਕਲਾਂ ਸੁਣ ਕੇ cm mann ਨੇ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਨੇ, ਜਿਨ੍ਹਾਂ ਦੇ ਮਕਾਨ ਹਲੇ ਵੀ ਕੱਚੇ ਨੇ, ਉਹਨਾਂ ਨੂੰ ਜਿਹੜੇ ਆ ਪੱਕੇ ਮਕਾਨ ਦਿੱਤੇ ਜਾਣਗੇ। ਤਾਂ ਆਪਣਾ ਵਾਅਦਾ ਪੂਰਾ ਕਰਦਾ ਹੋਇਆ ਅੱਜ cm mann ਗੁਰਦਾਸਪੁਰ ਵਿੱਚ ਪਹੁੰਚਣਗੇ। ਤਾਂ ਜਿਹੜੇ ਹੜ੍ਹ ਪੀੜਤ ਨੇ ਡੇਰਾ ਬਾਬਾ ਨਾਨਕ, ਖਾਸ ਕਰਕੇ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਨਵੇਂ ਘਰ ਦੇ ਜਿਹੜੇ ਨੇ ਕਾਗਜ਼ ਵੀ ਸੌਂਪੇ ਜਾਣਗੇ। ਉਸ ਤੋਂ ਬਾਅਦ ਦੀਨਾਨਗਰ ਪਹੁੰਚ ਕੇ ਗੰਨੇ ਮਿਲ ਦਾ ਜਿਹੜਾ ਨਵਾਂ ਯੂਨਿਟ ਆ ਉਸ ਦਾ ਵੀ ਉਦਘਾਟਨ ਜਿਹੜਾ ਆ cm mann ਦੇ ਵੱਲੋਂ ਕੀਤਾ ਜਾਵੇਗਾ। ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅੱਜ cm mann gurdaspur ਦਾ ਦੌਰਾ ਕਰਨਗੇ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਆ ਨਵੇਂ ਘਰ ਦੇ ਜਿਹੜੇ ਆ ਕਾਗਜ਼ ਪੀੜਤਾਂ ਨੂੰ ਸੌਂਪੇ ਜਾਣਗੇ। ਤਾਂ ਲਗਾਤਾਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਬਣਿਆ ਸੀਗਾ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜੀ ਹੈ ਤਬਾਹੀ ਮਚਾਈ ਸੀਗੀ। ਕਈ ਲੋਕ ਜਿਹੜੇ ਬੇਘਰ ਹੋ ਗਏ ਸੀਗੇ, ਕੱਚੇ ਘਰ ਢਹਿ ਢੇਰੀ ਹੋ ਗਏ ਸੀਗੇ। ਉਹਨਾਂ ਦੀਆਂ ਜਾਨਵਰਾਂ ਦੀ ਗੱਲ ਕੀਤੀ ਜਾਵੇ ਤਾਂ ਜਾਨਵਰ ਵੀ ਜਿਹੜੇ ਸੀਗੇ ਉਹਨਾਂ ਦੇ ਲਾਪਤਾ ਹੋ ਗਏ ਸੀਗੇ। ਤਾਂ ਇਸ ਨੂੰ ਸਾਰੀ ਸਥਿਤੀ ਨੂੰ ਦੇਖਦੇ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹੜ੍ਹ ਪੀੜਤ ਨੂੰ ਜਿਹੜਾ ਆ ਨਵੇਂ ਘਰ ਦਿੱਤੇ ਜਾਣਗੇ। ਤਾਂ ਉਸੇ ਤਹਿਤ ਅੱਜ ਗੁਰਦਾਸਪੁਰ ਦਾ ਦੌਰਾ ਕਰਕੇ cm mann ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਨੂੰ ਨਵੇਂ ਘਰ ਦੇ ਜਿਹੜੇ ਆ ਕਾਗਜ਼ ਸੌਂਪਣਗੇ। ਔਰ ਦੂਜੇ ਪਾਸੇ ਦੀਨਾਨਗਰ ਦੀ ਗੱਲ ਕੀਤੀ ਜਾਵੇ ਤਾਂ ਦੀਨਾਨਗਰ ਦੇ ਵਿੱਚ ਗੰਨਾ ਮਿਲ ਦੇ ਵਿੱਚ ਨਵੀਂ ਯੂਨਿਟ ਦਾ ਜਿਹੜਾ ਉਦਘਾਟਨ ਵੀ ਕਰਨਗੇ। ਦੋ ਅੱਜ ਜਿਹੜੇ ਆ ਖਾਸ ਪ੍ਰੋਗਰਾਮ cm mann ਦੇ ਗੁਰਦਾਸਪੁਰ ਅਤੇ ਦੀਨਾਨਗਰ ਦੇ ਵਿੱਚ ਹੋਣਗੇ। ਦੂਆ ਪ੍ਰੋਗਰਾਮ, ਪਹਿਲਾ ਪ੍ਰੋਗਰਾਮ ਇਹ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਪਹੁੰਚ ਕੇ ਤਾਂ ਜਿਹੜੇ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦੀਆਂ ਜਿਹੜੇ ਨਵੇਂ ਘਰ ਸੀਗੇ ਉਹ ਨਵੇਂ ਘਰ ਦੇ ਜਿਹੜੇ ਕਾਗਜ਼ ਸੌਂਪੇ ਜਾਣਗੇ। ਔਰ ਦੂਸਰਾ ਜਿਹੜਾ ਪ੍ਰੋਗਰਾਮ ਸੀਗਾ ਉਸ ਤੋਂ ਬਾਅਦ ਦੀਨਾਨਗਰ ਪਹੁੰਚਣਗੇ। ਦੀਨਾਨਗਰ ਪਹੁੰਚ ਕੇ ਗੰਨਾ ਮਿਲ ਦਾ ਜਿਹੜਾ ਨਵਾਂ ਯੂਨਿਟ ਸੀਗਾ ਉਸ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਲਗਾਤਾਰ ਜਿਹੜੇ ਆ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਸੀਗਾ, ਖਾਸ ਕਰਕੇ ਡੇਰਾ ਬਾਬਾ ਨਾਨਕ ਅਤੇ ਗੁਰਦਾਸਪੁਰ ਨੂੰ ਜ਼ਿਆਦਾ ਜਿਹੜੀ ਮਾਰ ਪਈ ਸੀਗੀ। ਉਹਨਾਂ ਦੇ ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਤਾਂ ਕਾਫੀ ਲੋਕ ਮੁਸ਼ਕਲਾਂ ਦੇ ਵਿੱਚ ਲੰਘ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਜਦੋਂ ਉਸ ਟਾਈਮ ਸੀਐਮ ਆ ਤੇ ਕਈ ਜਿਹੜੇ ਆ ਅਧਿਕਾਰੀ ਉੱਥੇ ਪਹੁੰਚੇ ਸੀਗੇ, ਉਸ ਇਲਾਕਿਆਂ ਦਾ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀਗਾ। ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜੀ ਗੁਹਾਰ ਲਗਾਈ ਜਾ ਰਹੀ ਸੀ, ਤਾਂ ਸਾਡੇ ਜਿਹੜੇ ਕੱਚੇ ਘਰ ਨੇ ਜਾਂ ਫਿਰ ਜਿਹੜੇ ਘਰ ਢਹਿ ਢੇਰੀ ਹੋਏ ਨੇ ਉਹਨਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ, ਤਾਂ ਸਾਨੂੰ ਜਿਹੜੇ ਨਵੇਂ ਘਰ ਬਣਾ ਦਿੱਤੇ ਜਾਣ। ਤਾਂ ਇਸ ਦੀਆਂ ਮੁਸ਼ਕਲਾਂ ਸੁਣ ਕੇ cm mann ਨੇ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਨੇ, ਜਿਨ੍ਹਾਂ ਦੇ ਮਕਾਨ ਹਲੇ ਵੀ ਕੱਚੇ ਨੇ, ਉਹਨਾਂ ਨੂੰ ਜਿਹੜੇ ਆ ਪੱਕੇ ਮਕਾਨ ਦਿੱਤੇ ਜਾਣਗੇ। ਤਾਂ ਆਪਣਾ ਵਾਅਦਾ ਪੂਰਾ ਕਰਦਾ ਹੋਇਆ ਅੱਜ cm mann ਗੁਰਦਾਸਪੁਰ ਵਿੱਚ ਪਹੁੰਚਣਗੇ। ਤਾਂ ਜਿਹੜੇ ਹੜ੍ਹ ਪੀੜਤ ਨੇ ਡੇਰਾ ਬਾਬਾ ਨਾਨਕ, ਖਾਸ ਕਰਕੇ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਨਵੇਂ ਘਰ ਦੇ ਜਿਹੜੇ ਨੇ ਕਾਗਜ਼ ਵੀ ਸੌਂਪੇ ਜਾਣਗੇ। ਉਸ ਤੋਂ ਬਾਅਦ ਦੀਨਾਨਗਰ ਪਹੁੰਚ ਕੇ ਗੰਨੇ ਮਿਲ ਦਾ ਜਿਹੜਾ ਨਵਾਂ ਯੂਨਿਟ ਆ ਉਸ ਦਾ ਵੀ ਉਦਘਾਟਨ ਜਿਹੜਾ ਆ cm mann ਦੇ ਵੱਲੋਂ ਕੀਤਾ ਜਾਵੇਗਾ। ਕੱਲ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅੱਜ cm mann gurdaspur ਦਾ ਦੌਰਾ ਕਰਨਗੇ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਆ ਨਵੇਂ ਘਰ ਦੇ ਜਿਹੜੇ ਆ ਕਾਗਜ਼ ਪੀੜਤਾਂ ਨੂੰ ਸੌਂਪੇ ਜਾਣਗੇ। ਤਾਂ ਲਗਾਤਾਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਬਣਿਆ ਸੀਗਾ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜੀ ਹੈ ਤਬਾਹੀ ਮਚਾਈ ਸੀਗੀ। ਕਈ ਲੋਕ ਜਿਹੜੇ ਬੇਘਰ ਹੋ ਗਏ ਸੀਗੇ, ਕੱਚੇ ਘਰ ਢਹਿ ਢੇਰੀ ਹੋ ਗਏ ਸੀਗੇ। ਉਹਨਾਂ ਦੀਆਂ ਜਾਨਵਰਾਂ ਦੀ ਗੱਲ ਕੀਤੀ ਜਾਵੇ ਤਾਂ ਜਾਨਵਰ ਵੀ ਜਿਹੜੇ ਸੀਗੇ ਉਹਨਾਂ ਦੇ ਲਾਪਤਾ ਹੋ ਗਏ ਸੀਗੇ। ਤਾਂ ਇਸ ਨੂੰ ਸਾਰੀ ਸਥਿਤੀ ਨੂੰ ਦੇਖਦੇ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹੜ੍ਹ ਪੀੜਤ ਨੂੰ ਜਿਹੜਾ ਆ ਨਵੇਂ ਘਰ ਦਿੱਤੇ ਜਾਣਗੇ। ਤਾਂ ਉਸੇ ਤਹਿਤ ਅੱਜ ਗੁਰਦਾਸਪੁਰ ਦਾ ਦੌਰਾ ਕਰਕੇ cm mann ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਨੂੰ ਨਵੇਂ ਘਰ ਦੇ ਜਿਹੜੇ ਆ ਕਾਗਜ਼ ਸੌਂਪਣਗੇ। ਔਰ ਦੂਜੇ ਪਾਸੇ ਦੀਨਾਨਗਰ ਦੀ ਗੱਲ ਕੀਤੀ ਜਾਵੇ ਤਾਂ ਦੀਨਾਨਗਰ ਦੇ ਵਿੱਚ ਗੰਨਾ ਮਿਲ ਦੇ ਵਿੱਚ ਨਵੀਂ ਯੂਨਿਟ ਦਾ ਜਿਹੜਾ ਉਦਘਾਟਨ ਵੀ ਕਰਨਗੇ। ਦੋ ਅੱਜ ਜਿਹੜੇ ਆ ਖਾਸ ਪ੍ਰੋਗਰਾਮ cm mann ਦੇ ਗੁਰਦਾਸਪੁਰ ਅਤੇ ਦੀਨਾਨਗਰ ਦੇ ਵਿੱਚ ਹੋਣਗੇ। ਦੂਆ ਪ੍ਰੋਗਰਾਮ, ਪਹਿਲਾ ਪ੍ਰੋਗਰਾਮ ਇਹ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਪਹੁੰਚ ਕੇ ਤਾਂ ਜਿਹੜੇ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦੀਆਂ ਜਿਹੜੇ ਨਵੇਂ ਘਰ ਸੀਗੇ ਉਹ ਨਵੇਂ ਘਰ ਦੇ ਜਿਹੜੇ ਕਾਗਜ਼ ਸੌਂਪੇ ਜਾਣਗੇ। ਔਰ ਦੂਸਰਾ ਜਿਹੜਾ ਪ੍ਰੋਗਰਾਮ ਸੀਗਾ ਉਸ ਤੋਂ ਬਾਅਦ ਦੀਨਾਨਗਰ ਪਹੁੰਚਣਗੇ। ਦੀਨਾਨਗਰ ਪਹੁੰਚ ਕੇ ਗੰਨਾ ਮਿਲ ਦਾ ਜਿਹੜਾ ਨਵਾਂ ਯੂਨਿਟ ਸੀਗਾ ਉਸ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਲਗਾਤਾਰ ਜਿਹੜੇ ਆ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਸੀਗਾ, ਖਾਸ ਕਰਕੇ ਡੇਰਾ ਬਾਬਾ ਨਾਨਕ ਅਤੇ ਗੁਰਦਾਸਪੁਰ ਨੂੰ ਜ਼ਿਆਦਾ ਜਿਹੜੀ ਮਾਰ ਪਈ ਸੀਗੀ। ਉਹਨਾਂ ਦੇ ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਤਾਂ ਕਾਫੀ ਲੋਕ ਮੁਸ਼ਕਲਾਂ ਦੇ ਵਿੱਚ ਲੰਘ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਜਦੋਂ ਉਸ ਟਾਈਮ ਸੀਐਮ ਆ ਤੇ ਕਈ ਜਿਹੜੇ ਆ ਅਧਿਕਾਰੀ ਉੱਥੇ ਪਹੁੰਚੇ ਸੀਗੇ, ਉਸ ਇਲਾਕਿਆਂ ਦਾ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀਗਾ। ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜੀ ਗੁਹਾਰ ਲਗਾਈ ਜਾ ਰਹੀ ਸੀ, ਤਾਂ ਸਾਡੇ ਜਿਹੜੇ ਕੱਚੇ ਘਰ ਨੇ ਜਾਂ ਫਿਰ ਜਿਹੜੇ ਘਰ ਢਹਿ ਢੇਰੀ ਹੋਏ ਨੇ ਉਹਨਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ, ਤਾਂ ਸਾਨੂੰ ਜਿਹੜੇ ਆ ਨਵੇਂ ਘਰ ਬਣਾ ਦਿੱਤੇ ਜਾਣ। ਤਾਂ ਇਸ ਦੀਆਂ ਮੁਸ਼ਕਲਾਂ ਸੁਣ ਕੇ cm mann ਨੇ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਨੇ, ਜਿਨ੍ਹਾਂ ਦੇ ਮਕਾਨ ਹਲੇ ਵੀ ਕੱਚੇ ਨੇ, ਉਹਨਾਂ ਨੂੰ ਜਿਹੜੇ ਆ ਪੱਕੇ ਮਕਾਨ ਦਿੱਤੇ ਜਾਣਗੇ। ਤਾਂ ਆਪਣਾ ਵਾਅਦਾ ਪੂਰਾ ਕਰਦਿਆਂ ਹੋਇਆ ਅੱਜ cm mann ਗੁਰਦਾਸਪੁਰ ਵਿੱਚ ਪਹੁੰਚਣਗੇ। ਤਾਂ ਜਿਹੜੇ ਹੜ੍ਹ ਪੀੜਤ ਨੇ ਡੇਰਾ ਬਾਬਾ ਨਾਨਕ, ਖਾਸ ਕਰਕੇ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਨਵੇਂ ਘਰ ਦੇ ਜਿਹੜੇ ਨੇ ਕਾਗਜ਼ ਵੀ ਸੌਂਪੇ ਜਾਣਗੇ। ਉਸ ਤੋਂ ਬਾਅਦ ਦੀਨਾਨਗਰ ਪਹੁੰਚ ਕੇ ਗੰਨੇ ਮਿਲ ਦਾ ਜਿਹੜਾ ਨਵਾਂ ਯੂਨਿਟ ਆ ਉਸ ਦਾ ਵੀ ਉਦਘਾਟਨ ਜਿਹੜਾ ਆ cm mann ਦੇ ਵੱਲੋਂ ਕੀਤਾ ਜਾਵੇਗਾ। ਕੱਲ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅੱਜ cm mann gurdaspur ਦਾ ਦੌਰਾ ਕਰਨਗੇ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਆ ਨਵੇਂ ਘਰ ਦੇ ਜਿਹੜੇ ਆ ਕਾਗਜ਼ ਪੀੜਤਾਂ ਨੂੰ ਸੌਂਪੇ ਜਾਣਗੇ। ਤਾਂ ਲਗਾਤਾਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਬਣਿਆ ਸੀਗਾ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜੀ ਹੈ ਤਬਾਹੀ ਮਚਾਈ ਸੀਗੀ। ਕਈ ਲੋਕ ਜਿਹੜੇ ਬੇਘਰ ਹੋ ਗਏ ਸੀਗੇ, ਕੱਚੇ ਘਰ ਢਹਿ ਢੇਰੀ ਹੋ ਗਏ ਸੀਗੇ। ਉਹਨਾਂ ਦੀਆਂ ਜਾਨਵਰਾਂ ਦੀ ਗੱਲ ਕੀਤੀ ਜਾਵੇ ਤਾਂ ਜਾਨਵਰ ਵੀ ਜਿਹੜੇ ਸੀਗੇ ਉਹਨਾਂ ਦੇ ਲਾਪਤਾ ਹੋ ਗਏ ਸੀਗੇ। ਤਾਂ ਇਸ ਨੂੰ ਸਾਰੀ ਸਥਿਤੀ ਨੂੰ ਦੇਖਦੇ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹੜ੍ਹ ਪੀੜਤ ਨੂੰ ਜਿਹੜਾ ਆ ਨਵੇਂ ਘਰ ਦਿੱਤੇ ਜਾਣਗੇ। ਤਾਂ ਉਸੇ ਤਹਿਤ ਅੱਜ ਗੁਰਦਾਸਪੁਰ ਦਾ ਦੌਰਾ ਕਰਕੇ cm mann ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਨੂੰ ਨਵੇਂ ਘਰ ਦੇ ਜਿਹੜੇ ਆ ਕਾਗਜ਼ ਸੌਂਪਣਗੇ। ਔਰ ਦੂਜੇ ਪਾਸੇ ਦੀਨਾਨਗਰ ਦੀ ਗੱਲ ਕੀਤੀ ਜਾਵੇ ਤਾਂ ਦੀਨਾਨਗਰ ਦੇ ਵਿੱਚ ਗੰਨਾ ਮਿਲ ਦੇ ਵਿੱਚ ਨਵੀਂ ਯੂਨਿਟ ਦਾ ਜਿਹੜਾ ਉਦਘਾਟਨ ਵੀ ਕਰਨਗੇ। ਦੋ ਅੱਜ ਜਿਹੜੇ ਆ ਖਾਸ ਪ੍ਰੋਗਰਾਮ cm mann ਦੇ ਗੁਰਦਾਸਪੁਰ ਅਤੇ ਦੀਨਾਨਗਰ ਦੇ ਵਿੱਚ ਹੋਣਗੇ। ਦੂਆ ਪ੍ਰੋਗਰਾਮ, ਪਹਿਲਾ ਪ੍ਰੋਗਰਾਮ ਇਹ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਪਹੁੰਚ ਕੇ ਤਾਂ ਜਿਹੜੇ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦੀਆਂ ਜਿਹੜੇ ਨਵੇਂ ਘਰ ਸੀਗੇ ਉਹ ਨਵੇਂ ਘਰ ਦੇ ਜਿਹੜੇ ਕਾਗਜ਼ ਸੌਂਪੇ ਜਾਣਗੇ। ਔਰ ਦੂਸਰਾ ਜਿਹੜਾ ਪ੍ਰੋਗਰਾਮ ਸੀਗਾ ਉਸ ਤੋਂ ਬਾਅਦ ਦੀਨਾਨਗਰ ਪਹੁੰਚਣਗੇ। ਦੀਨਾਨਗਰ ਪਹੁੰਚ ਕੇ ਗੰਨਾ ਮਿਲ ਦਾ ਜਿਹੜਾ ਨਵਾਂ ਯੂਨਿਟ ਸੀਗਾ ਉਸ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਲਗਾਤਾਰ ਜਿਹੜੇ ਆ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਸੀਗਾ, ਖਾਸ ਕਰਕੇ ਡੇਰਾ ਬਾਬਾ ਨਾਨਕ ਅਤੇ ਗੁਰਦਾਸਪੁਰ ਨੂੰ ਜ਼ਿਆਦਾ ਜਿਹੜੀ ਮਾਰ ਪਈ ਸੀਗੀ, ਉਹਨਾਂ ਦੇ ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਤਾਂ ਕਾਫੀ ਲੋਕ ਮੁਸ਼ਕਲਾਂ ਦੇ ਵਿੱਚ ਲੰਘ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਜਦੋਂ ਉਸ ਟਾਈਮ ਸੀਐਮ ਆ ਤੇ ਕਈ ਜਿਹੜੇ ਆ ਅਧਿਕਾਰੀ ਉੱਥੇ ਪਹੁੰਚੇ ਸੀਗੇ, ਉਸ ਇਲਾਕਿਆਂ ਦਾ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀਗਾ, ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜੀ ਗੁਹਾਰ ਲਗਾਈ ਜਾ ਰਹੀ ਸੀ ਤਾਂ ਸਾਡੇ ਜਿਹੜੇ ਕੱਚੇ ਘਰ ਨੇ ਜਾਂ ਫਿਰ ਜਿਹੜੇ ਘਰ ਢਹਿ ਢੇਰੀ ਹੋਏ ਨੇ ਉਹਨਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ, ਤਾਂ ਸਾਨੂੰ ਜਿਹੜੇ ਨਵੇਂ ਘਰ ਬਣਾ ਦਿੱਤੇ ਜਾਣ। ਤਾਂ ਇਸ ਦੀਆਂ ਮੁਸ਼ਕਲਾਂ ਸੁਣ ਕੇ cm mann ਨੇ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਨੇ, ਜਿਨ੍ਹਾਂ ਦੇ ਮਕਾਨ ਹਲੇ ਵੀ ਕੱਚੇ ਨੇ, ਉਹਨਾਂ ਨੂੰ ਜਿਹੜੇ ਆ ਪੱਕੇ ਮਕਾਨ ਦਿੱਤੇ ਜਾਣਗੇ। ਤਾਂ ਆਪਣਾ ਵਾਅਦਾ ਪੂਰਾ ਕਰਦਾ ਹੋਇਆ ਅੱਜ cm mann ਗੁਰਦਾਸਪੁਰ ਵਿੱਚ ਪਹੁੰਚਣਗੇ। ਤਾਂ ਜਿਹੜੇ ਹੜ੍ਹ ਪੀੜਤ ਨੇ ਡੇਰਾ ਬਾਬਾ ਨਾਨਕ, ਖਾਸ ਕਰਕੇ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਨਵੇਂ ਘਰ ਦੇ ਜਿਹੜੇ ਨੇ ਕਾਗਜ਼ ਵੀ ਸੌਂਪੇ ਜਾਣਗੇ। ਉਸ ਤੋਂ ਬਾਅਦ ਦੀਨਾਨਗਰ ਪਹੁੰਚ ਕੇ ਗੰਨੇ ਮਿਲ ਦਾ ਜਿਹੜਾ ਨਵਾਂ ਯੂਨਿਟ ਆ ਉਸ ਦਾ ਵੀ ਉਦਘਾਟਨ ਜਿਹੜਾ ਆ cm mann ਦੇ ਵੱਲੋਂ ਕੀਤਾ ਜਾਵੇਗਾ। ਕੱਲ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅੱਜ cm mann gurdaspur ਦਾ ਦੌਰਾ ਕਰਨਗੇ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਆ ਨਵੇਂ ਘਰ ਦੇ ਜਿਹੜੇ ਆ ਕਾਗਜ਼ ਪੀੜਤਾਂ ਨੂੰ ਸੌਂਪੇ ਜਾਣਗੇ। ਤਾਂ ਲਗਾਤਾਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਬਣਿਆ ਸੀਗਾ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜੀ ਆ ਤਬਾਹੀ ਮਚਾਈ ਸੀਗੀ। ਕਈ ਲੋਕ ਜਿਹੜੇ ਬੇਘਰ ਹੋ ਗਏ ਸੀਗੇ, ਕੱਚੇ ਘਰ ਢਹਿ ਢੇਰੀ ਹੋ ਗਏ ਸੀਗੇ। ਉਹਨਾਂ ਦੀਆਂ ਜਾਨਵਰਾਂ ਦੀ ਗੱਲ ਕੀਤੀ ਜਾਵੇ ਤਾਂ ਜਾਨਵਰ ਵੀ ਜਿਹੜੇ ਸੀਗੇ ਉਹਨਾਂ ਦੇ ਲਾਪਤਾ ਹੋ ਗਏ ਸੀਗੇ। ਤਾਂ ਇਸ ਨੂੰ ਸਾਰੀ ਸਥਿਤੀ ਨੂੰ ਦੇਖਦੇ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹੜ੍ਹ ਪੀੜਤ ਨੂੰ ਜਿਹੜਾ ਆ ਨਵੇਂ ਘਰ ਦਿੱਤੇ ਜਾਣਗੇ। ਤਾਂ ਉਸੇ ਤਹਿਤ ਅੱਜ ਗੁਰਦਾਸਪੁਰ ਦਾ ਦੌਰਾ ਕਰਕੇ cm mann ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਨੂੰ ਨਵੇਂ ਘਰ ਦੇ ਜਿਹੜੇ ਆ ਕਾਗਜ਼ ਸੌਂਪਣਗੇ। ਔਰ ਦੂਜੇ ਪਾਸੇ।